ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਪਠਾਨਕੋਟ ਟਰੈਫਿਕ ਪੁਲਿਸ ਦੀ ਜਿੱਥੋਂ ਇੱਕ ਮਹੀਨਾ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਸੀ ਰੋਡ ਸੇਫਟੀ ਨੂੰ ਲੈ ਕੇ, ਅੱਜ 30 ਜਨਵਰੀ ਨੂੰ ਜਿਹੜਾ ਕਾਠ ਹੈ ਪੁਲ ਦੇ ਉੱਪਰ ਟਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ ਜਿਹੜੇ ਹੈਲਮਟ ਵੀ ਦਿੱਤੇ ਗਏ ਆ, ਟਰੈਫਿਕ ਬਾਰੇ ਦੱਸਿਆ ਵੀ ਗਿਆ ਹੈ। ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜੇ ਫੋਰ ਵੀਲਰ ਚਲਾਉਂਦੇ ਆ ਤੇ ਸਾਨੂੰ ਜਿਹੜੀ ਸੀਟ ਬੈਲਟ ਲਾਉਣਾ ਬਹੁਤ ਜ਼ਰੂਰੀ ਹੈਗੀ ਹੈ, ਤੇ ਜੇ ਅਸੀਂ ਟੂ ਵੀਲਰ ਚਲਾਉਂਦੇ ਆ ਤੇ ਸਾਨੂੰ ਜਿਹੜਾ ਹੈਲਮਟ ਪਾਉਣਾ ਵੀ ਬਹੁਤ ਜ਼ਰੂਰੀ ਹੈਗਾ ਆ। ਟਰੈਫਿਕ ਇੰਚਾਰਜ ਬ੍ਰਹਮਦੱਤ ਹੁੰਦੇ ਪਾਸੋਂ ਇਹ ਵੀ ਕਿਹਾ ਗਿਆ ਕਿ ਉਹਦੇ ਪਾਸੋਂ ਜੇ ਸਕੂਲਾਂ ਵਿੱਚ ਜਾ ਕੇ ਸੈਮੀਨਾਰ ਲਾਏ ਜਾਂਦੇ, ਬੱਚਿਆਂ ਨੂੰ ਟਰੈਫਿਕ ਦੇ ਪਾਲਣਾ ਬਾਰੇ ਸਮਝਾਇਆ ਜਾਂਦਾ ਹੈ। ਇਸ ਮੌਕੇ ਤੇ ਜਿਹੜੇ ਡੀਐਸਪੀ ਸਮੀਰ ਸਿੰਘ ਮਾਨ ਵੀ ਪਹੁੰਚੇ ਆ, ਪਰ ਮਾਨ ਉਹਦਾ ਇਹ ਵੀ ਕਹਿਣਾ ਹੈਗਾ ਕਿ ਜੇ ਟਰੈਫਿਕ ਦੀ ਪਾਲਣਾ ਕਰਨਾ ਤੁਹਾਡੇ ਲਈ ਬਹੁਤ ਜ਼ਰੂਰੀ ਹੈਗੀ ਹੈ। ਚਲੋ ਗੱਲਬਾਤ ਕਰਦੇ ਹਾਂ ਟਰੈਫਿਕ ਇੰਚਾਰਜ ਬ੍ਰਹਮਦੱਤ ਦੇ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਔਰ ਆਰਟੀਏ ਸਾਹਿਬ, ਪਠਾਨਕੋਟ ਆਰਟੀਓ ਸਾਹਿਬ, ਇਹਨਾਂ ਦੀਆਂ ਹਦਾਇਤਾਂ, ਇਹਨਾਂ ਦੀ ਗਾਈਡਲਾਈਨਸ ਦੇ ਮੁਤਾਬਕ ਅੱਜ ਆਪਾਂ ਟੈਂਕ ਚੌਂਕ ਦੇ ਵਿੱਚ ਇੱਕ ਸਾਡਾ ਰੋਡ ਸੇਫਟੀ ਵੀਕ ਮਨਾਇਆ ਜਾ ਰਿਹਾ 1 ਜਨਵਰੀ ਤੋਂ ਲੈ ਕੇ ਤੇ 31 ਜਨਵਰੀ 2025 ਤੱਕ। ਉਸ ਤਹਿਤ ਆਪਾਂ ਅੱਜ ਇੱਥੇ ਟੈਂਕ ਵਾਲੇ ਚੌਂਕ ਵਿੱਚ ਮਾਨਯੋਗ ਆਪਣੇ ਡੀਐਸਪੀ ਸਿਟੀ ਸਾਹਿਬ ਨੇ ਵੀ ਵਿਜ਼ਿਟ ਕੀਤੀ ਆ ਤੇ ਇੱਕ ਰੋਡ ਸੇਫਟੀ ਦੇ ਸੰਬੰਧ ਦੇ ਵਿੱਚ ਆਪਾਂ ਇੱਥੇ ਸੈਮੀਨਾਰ ਲਗਾ ਰਹੇ ਹਾਂ। ਇੱਕ ਰੂਟਸ ਇੰਡੀਆ ਸੁਸਾਇਟੀ ਹੈਗੀ ਹੈ ਜੀ ਚੰਡੀਗੜ੍ਹ ਤੋਂ, ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਆਪਾਂ ਇੱਥੇ ਲੋਕਾਂ ਨੂੰ ਹੈਲਮਟ ਵੀ ਵੰਡੇ ਆ ਤੇ ਜਿਨ੍ਹਾਂ ਨੇ ਸੀਟ ਬੈਲਟ ਲਾਈ ਆ ਉਹ ਠੀਕ ਹੈ, ਜਿਨ੍ਹਾਂ ਨਹੀਂ ਲਾਈ ਉਹਨਾਂ ਨੂੰ ਸੀਟ ਬੈਲਟ ਵੀ ਅਵੇਅਰ ਕੀਤਾ ਲਾਉਣ ਵਾਸਤੇ, ਔਰ ਜਿਨ੍ਹਾਂ ਨੇ ਹੈਲਮਟ ਪਾਏ ਉਹਨਾਂ ਨੂੰ ਆਪਾਂ ਫੁੱਲ ਦੇ ਕੇ ਸਨਮਾਨਿਤ ਵੀ ਕੀਤਾ, ਔਰ ਜਿਨ੍ਹਾਂ ਹੈਲਮਟ ਪਾਏ ਆ ਜਾਂ ਸੀਟ ਬੈਲਟ ਲਾਈ ਆ ਉਹਨਾਂ ਨੂੰ ਆਪਾਂ ਫੁੱਲ ਦੇ ਕੇ ਵੀ ਕੀਤਾ ਸਨਮਾਨਿਤ ਜੀ।
ਸਰ, ਸੀਟ ਬੈਲਟਾਂ ਤੁਸੀਂ ਅੱਜ
ਬਹੁਤ ਜ਼ਰੂਰੀ ਹੈ ਜੀ। ਟ੍ਰੈਫਿਕ ਤੁਸੀਂ ਦੇਖ ਰਹੇ ਹੋ ਕਿੰਨੀ ਜ਼ਿਆਦਾ ਇੱਥੇ, ਕਿੰਨੇ ਐਕਸੀਡੈਂਟ ਹੋ ਰਹੇ ਰੋਜ਼, ਤੇ ਇਹ ਆਪਣੀ ਜੇ ਸਿਹਤ ਠੀਕ ਹੈ ਤਾਂ ਸਭ ਕੁਝ ਠੀਕ ਹੈ ਜੀ। ਹੈਲਮਟ ਪਾਉਣਾ ਵੀ ਬਹੁਤ ਜ਼ਰੂਰੀ ਹੈ ਔਰ ਸੀਟ ਬੈਲਟ ਲਗਾਉਣਾ ਵੀ ਬਹੁਤ ਜ਼ਰੂਰੀ ਹੈ।
ਸੁਸਾਇਟੀ ਹੈ ਰੂਟਸ ਇੰਡੀਆ ਚੰਡੀਗੜ੍ਹ ਤੋਂ, ਤਾਂ ਅਸੀਂ ਥਰੂ ਆਊਟ ਪੰਜਾਬ ਜਿਹੜੀ ਹੈ ਇਹ ਰੋਡ ਸੇਫਟੀ ਮੰਥ ਮਨਾ ਰਹੇ ਹਾਂ। ਤਾਂ ਲੋਕਾਂ ਨੂੰ ਅਸੀਂ ਇਹੀ ਅਪੀਲ ਕਰ ਰਹੇ ਹਾਂ ਕਿ ਜਿਹੜੇ ਯਾਤਾਯਾਤ ਦੇ ਨਿਯਮ ਹੈ ਉਹਨਾਂ ਦੀ ਪਾਲਣਾ ਕੀਤੀ ਜਾਵੇ, ਕਿਉਂਕਿ ਜਦੋਂ ਕਿਸੇ ਦੇ ਵੀ ਕੋਈ ਐਕਸੀਡੈਂਟ ਹੁੰਦਾ, ਕਿਸੇ ਦੇ ਘਰ ਦਾ ਜਦੋਂ ਜੀਅ ਚੱਲ ਜਾਂਦਾ, ਉਹ ਕਦੀ ਕਮੀ ਜਿਹੜੀ ਹੈ ਉਹ ਪੂਰੀ ਨਹੀਂ ਹੋ ਸਕਦੀ। ਤਾਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਹੀ ਕਵਰ ਹੁੰਦੀਆਂ। ਜਿੰਨੇ ਵੀ ਯਾਤਾਯਾਤ ਦੇ ਨਿਯਮ ਬਣੇ ਹੈ ਉਹ ਕਿਸੇ ਨਾ ਕਿਸੇ ਕਾਰਨ ਵਰਸ਼ ਹੀ ਬਣੇ ਹੈ। ਤਾਂ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਹੈਲਮਟ ਪਾਉਣ, ਸੀਟ ਬੈਲਟ ਲਗਾਉਣ, ਓਵਰ ਸਪੀਡ ਜਾਂ ਨਸ਼ਾ ਕਰਕੇ ਗੱਡੀ ਨਾ ਚਲਾਉਣ। ਤਾਂ ਲੋਕ ਜਿਹੜੇ ਆਪਣੇ ਪਰਿਵਾਰ ਨੂੰ ਪਹਿਲਾਂ ਦੇਖਣ, ਕਿਉਂਕਿ ਜੇਕਰ ਕਿਸੇ ਦਾ, ਮੈਂ ਪਹਿਲਾਂ ਵੀ ਕਿਹਾ ਕਿ ਜੇ ਕਿਸੇ ਦਾ ਜੀਅ ਚਲੇ ਜਾਂਦਾ ਉਹ ਘਾਟਾ ਕਦੀ ਪੂਰਾ ਨਹੀਂ ਹੁੰਦਾ। ਇਸ ਲਈ ਆਪਾਂ ਰੋਡ ਦੇ ਉੱਤੇ ਤੁਸੀਂ ਦੇਖ ਰਹੇ ਹੋ ਕਿ ਦਿਨ ਪਰ ਦਿਨ ਕਿੰਨਾ ਹਾਈ ਸਪੀਡ ਗੱਡੀਆਂ ਆ ਰਹੀਆਂ, ਅੱਜ ਨਵੀਂ ਨਵੀਂ ਟੈਕਨੀਕ ਆ ਰਹੀ ਹੈ। ਆਪਾਂ ਕੋਈ ਵੀ ਗੱਡੀ ਲੈਣ ਜਾਂਦੇ ਹਾਂ, ਪਹਿਲਾਂ ਇਹ ਗੱਲ ਕਹਿੰਦੇ ਹਾਂ ਕਿ ਉਹਦੇ 'ਚ ਏਅਰ ਬੈਗ ਕਿੰਨੇ ਹੈ, ਉਹਦੇ 'ਚ ਇਹਦੀ ਸਪੀਡ ਕਿੰਨੀ ਹੈ, ਪਰ ਆਪਾਂ ਉਸ ਨੂੰ ਕਦੀ ਫਾਲੋ ਨਹੀਂ ਕਰਦੇ। ਜੇ ਸੀਟ ਬੈਲਟ ਲੱਗੀ ਹੋਏਗੀ ਤਦ ਹੀ ਏਅਰ ਬੈਗ ਖੁੱਲ੍ਹੇਗਾ। ਲੋਕਾਂ ਨੂੰ ਅਪੀਲ ਹੈ ਕਿ ਯਾਤਾਯਾਤ ਦੇ।